ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਆ ਪੂਰਾ ਚੋਟੀ ਦਾ ਮੈਚ ਆ, ਪੂਰਾ ਮਾਹੌਲ ਗਰਮ ਆ। ਅੱਜ ਸ਼ੀਲੂ ਦੇ ਜੱਫਿਆਂ ਤੇ ਡੇਢ ਲੱਖ ਦੀਆਂ ਤਿੰਨ ਜੱਫੇ ਲੱਗੇ, ਅੱਜ ਸਿਰਾ ਕਰਤਾ, ਸਿਰਾ ਗੱਲਬਾਤ ਬਣਾਈ ਪਈ ਆ। ਆਪਣੇ ਮੈਚ ਨੂੰ ਐਂਡ ਤੱਕ ਦੇਖੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਕਰ ਲਓ ਲਾਈਕ ਐਂਡ ਸਬਸਕ੍ਰਾਈਬ ਵੀ ਕਰ ਲਿਓ। ਸਿਰਾ ਲਾਦਾ। ਇਧਰੋਂ ਆ ਗਿਆ ਦੀਪ ਦਬੁਰਜੀ ਵਾਲਾ, ਦੇਖੋ ਫਿਰ ਕਿਹਦੇ ਨਾਲ ਹੁੰਦਾ ਟਾਕਰਾ ਕਿ ਫਿਰ ਉਹ ਫੜ ਲਿਆ ਗਿੱਟਾ। ਪਰ ਦੀਪ ਫੜਨਾ ਮਜ਼ਾਕ ਥੋੜੀ ਹੈ, ਦੀਪ ਵੀ ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ ਆ। ਇਹਨੇ ਘਰੇ ਟਰੈਕਟਰਾਂ ਦੀ ਏਜੰਸੀ ਖੋਲ ਛੱਡੀ ਹੈ। ਇੱਧਰ ਦੇਖੋ ਫਿਰ ਪ੍ਰਦਮਨ ਦੀ ਪੈਂਦੀ ਹੋਈ ਕਬੱਡੀ, ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਇੱਕ ਪਾਸੇ ਸ਼ੀਲੂ ਬਲਹਾਰਾ ਕਿਸ਼ਨਗੜੀਆ, ਦੇਖੋ ਫਿਰ ਹਲਕਾ ਜਿਹਾ ਟੱਚ ਲੈ ਗਿਆ ਪ੍ਰਦਮਨ ਨੇ, ਸਿਰਾ ਕਰਤਾ। ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ। ਇੱਧਰ ਆ ਗਿਆ ਅੰਬਾ, ਇਹਨੇ ਘਰੇ ਏਜੰਸੀ ਖੋਲ ਛੱਡੀ ਆ ਸਾਧਨਾਂ ਦੀ। ਇਹ ਪੂਰਾ ਚੋਟੀ ਦਾ ਮੱਲ ਹੈ, ਪਹਿਲਾਂ ਪਹਿਲਵਾਨੀ ਕਰਦਾ ਹੁੰਦਾ ਸੀ, ਇਹ ਪਹਿਲਵਾਨਾਂ ਦੇ ਪਿੰਡ ਦਾ ਇਹ ਸਿਰਾ ਕਰਦਾ। ਵੇਖੋ ਫਿਰ ਟਾਕਰਾ ਹੋ ਗਿਆ, ਦੇਖੋ ਪਰ ਪਰ ਅੰਬਾ ਫੜਨਾ ਮਜ਼ਾਕ ਥੋੜੀ ਹੈ, ਅੰਬਾ ਸਿਰੇ ਦਾ ਰੇਡਰ ਆ, ਸਿਰਾ ਕਰਦਾ ਏ। ਆ ਗਿਆ ਫਿਰ ਮੰਨਾ ਬਾਲਣੋਂ ਵਾਲਾ, ਇਹਦੀਆਂ ਤਿੰਨ ਕੌਡੀਆਂ ਤੇ ਇੱਕੀ ਹਜ਼ਾਰ ਲੱਗਿਆ। ਦੇਖੋ ਫਿਰ ਕਿਹਦੇ ਨਾਲ ਹੁੰਦਾ ਟਾਕਰਾ, ਇਹ ਇੱਕੀ ਹਜ਼ਾਰ ਜਿੱਤ ਪਾਉਂਦਾ ਕਿ ਨਹੀਂ ਜਿੱਤ ਪਾਉਂਦਾ। ਲੱਗਦਾ ਇਹ ਜਿੱਤੂਗਾ, ਸਿਰਾ ਕਰ ਗਿਆ ਮੁੰਡਾ, ਹਲਕਾ ਜਿਹਾ ਟੱਚ ਲੈ ਕੇ ਭੱਜ ਗਿਆ। ਆ ਗਿਆ ਫਿਰ ਦੀਪ ਦਬੁਰਜੀ ਵਾਲਾ, ਇਹਦਾ ਪਿੰਡ ਅੰਮ੍ਰਿਤਸਰ ਦੇ ਲਾਗੇ ਪਿੰਡ ਹੈ ਇਹਦਾ, ਇਹ ਗੁਰੂਆਂ ਪੀਰਾਂ ਦੀ ਧਰਤੀ ਦਾ ਇਹ। ਦੇਖੋ ਫਿਰ ਤਾਂ ਛੇ ਫੁੱਟ ਤੋਂ ਤਾਂਹ ਕੱਦ ਜਾਂਦਾ, ਦੇਖੋ ਸਿਰਾ ਗੱਲਬਾਤ ਆ ਇਹਦੇ। ਉਹ ਭੱਜ ਗਿਆ। ਦੀਪ ਦਬੁਰਜੀ ਲਈ ਇੱਕ ਲਾਈਕ ਤਾਂ ਬਣਦਾ ਏ। ਦੀਪ ਦਬੁਰਜੀ ਅੱਜ ਦੇ ਟਾਈਮ ਦਾ ਸਿਰੇ ਦਾ ਰੇਡਰ। ਆ ਗਿਆ ਫਿਰ ਪ੍ਰਦਮਨ, ਦੇਖੋ ਫਿਰ ਕਿਹਦੇ ਨਾਲ ਮੁਕਾਬਲਾ ਹੁੰਦਾ। ਮੂਹਰੇ ਚਾਰ ਜਾਫੀ ਨੇ, ਸ਼ੀਲੂ ਨਾਲ ਹੋ ਗਿਆ ਟਾਕਰਾ, ਪਰ ਪ੍ਰਦਮਨ ਵੀ ਸਿਰਾ, ਸ਼ੀਲੂ ਵੀ ਸਿਰਾ। ਦੇਖੋ ਫਿਰ ਕਿਹਦੇ ਨਾਲ ਹੁੰਦਾ। ਪਰ ਸ਼ੀਲੂ ਨੇ ਇੱਕ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ, ਡੇਢ ਲੱਖ 'ਚ ਇੱਕ ਜੱਫਾ ਜੁੜ ਗਿਆ ਇਹਦਾ। ਆ ਗਿਆ ਫਿਰ ਅੰਬਾ, ਅੰਬਾ ਹੀ ਸੁਰ ਸਿੰਘ ਦੀ ਧਰਤੀ ਦਾ, ਇੱਕ ਪਾਸੇ ਸ਼ਨੀ ਕਾਲੇ ਸੰਘਿਆਂ ਵਾਲਾ। ਦੇਖੋ ਫਿਰ ਹੋ ਗਿਆ ਸ਼ਨੀ ਕਾਲੇ ਸੰਘਿਆਂ ਵਾਲੇ ਨਾਲ ਮੁਕਾਬਲਾ, ਪਰ ਅੰਬਾ ਸਿਰੇ ਦਾ ਰੇਡਰ ਆ, ਪਤੰਦਰ 'ਚ ਡੇਢ ਕੁਆਂਟਲ ਵਾਂਗੂ ਵਜਨ ਆ, ਸਿਰਾ ਕਰਤਾ। ਆਹ ਰੇਡ ਚੈੱਕ ਕਰੋ, ਦੇਖੋ ਫਿਰ ਹੋ ਗਿਆ ਸ਼ੀਲੂ ਨਾਲ ਮੁਕਾਬਲਾ। ਦੇਖੋ ਫਿਰ ਸ਼ੀਲੂ ਹਰਿਆਣੇ ਦਾ ਸਿਰੇ ਦਾ ਰੇਡ ਜਾਫੀ ਆ ਅੱਜ ਦੇ ਟਾਈਮ ਦਾ। ਸ਼ੀਲੂ ਦੂਜਾ ਜੱਫਾ ਲਾਉਣ ਨੂੰ ਤਿਆਰ ਆ, ਦੇਖੋ ਫਿਰ, ਪਰ ਇਹ ਨੰਬਰ ਰੇਡਰ ਦਾ, ਬੱਲੇ ਬੱਲੇ ਕਰਵਾ ਦੀ ਰੇਡਰ ਨੇ, ਸ਼ੀਲੂ ਤੋਂ ਭੱਜ ਗਿਆ ਰੇਡਰ ਪੂਰੀ ਕੜਕ ਸੰਗੀ ਚੋਂ। ਆ ਗਿਆ ਫਿਰ ਦੀਪ ਦਬੁਰਜੀ ਵਾਲਾ, ਦੀਪ ਦਬੁਰਜੀ ਵਾਲਾ ਕਿਹੜਾ ਘੱਟ ਆ ਕਿਸੇ ਨਾਲੋਂ, ਇਹ ਅੱਜ ਬੈਸਟ ਨਿਕਲਣ ਨੂੰ ਫਿਰਦਾ ਇਹ। ਸਿਰਾ ਗੱਲਬਾਤ ਆ ਦੀਪ ਦੀ ਵੀ, ਇਹ ਵੀ ਐਕਸ਼ਨਾਂ ਵਾਲੀ ਮਸ਼ੀਨ ਕਹਿੰਦੇ ਆ ਇਹਨੂੰ, ਐਕਸ਼ਨ ਤੇ ਐਕਸ਼ਨ ਕਰਦਾ ਇਹ, ਸਿਰਾ ਕਰਦਾ ਇਹ, ਗੱਲਬਾਤ ਆ ਪੂਰੀ ਚੋਬਰ ਦੀ। ਦੇਖੋ ਫਿਰ ਹਲਕਾ ਜਿਹਾ ਟੱਚ ਲਿਆ, ਡਬਲ ਟੱਚ ਦਾ ਇਸ਼ਾਰਾ ਲੱਗਦਾ, ਸਿਰਾ ਕਰਤਾ, ਰੇਡਰ ਦਾ ਨੰਬਰ ਹੈ। ਆ ਗਿਆ ਫਿਰ ਪ੍ਰਦਮਨ, ਦੇਖੋ ਫਿਰ ਕਿਹਦੇ ਨਾਲ ਹੁੰਦਾ ਟੱਕਰਾ। ਸ਼ੀਲੂ ਅੱਜ ਡੇਢ ਲੱਖ ਦਾ ਜੇਤੂ ਬਣੂਗਾ ਲੱਗਦਾ। ਦੇਖੋ ਫਿਰ ਹੋ ਗਿਆ ਸ਼ੀਲੂ ਨਾਲ ਟੱਕਰਾ, ਉਹ ਸ਼ੀਲੂ ਨੂੰ ਬਾਹਰ ਠੋਕਿਆ ਗਰਾਊਂਡ ਤੋਂ। ਯਾਰ ਸੋਹਣਾ ਸਰੀਰ ਆ, ਦੇਖੋ ਮੁੰਡੇ ਦਾ ਕਿੰਨਾ ਸੋਹਣਾ ਸੋਹਣਾ ਸਰੀਰ ਸਾਂਭਿਆ। ਆ ਗਿਆ ਫਿਰ ਪਹਿਲਵਾਨ, ਇਹ ਪਹਿਲਵਾਨਾਂ ਦੇ ਪਿੰਡ ਦਾ, ਇਹ ਪਹਿਲਵਾਨੀ ਵੀ ਕੀਤੀ ਹੈ ਮੁੰਡੇ ਨੇ। ਫਿਰ ਕਬੱਡੀ ਵਿੱਚ ਸਿੱਧਾ ਓਪਨ ਵਿੱਚ ਆਇਆ ਇਹ, ਓਪਨ ਵਿੱਚ ਆ ਕੇ ਬੱਲੇ ਬੱਲੇ ਕਰਵਾਤੀ ਅੰਬੇ ਨੇ। ਦੇਖੋ ਫਿਰ ਹੱਥ ਨਹੀਂ ਧਰਾਉਂਦਾ ਇਹ, ਕੈਂਚੀ ਤਾਂ ਜਮਾਂ ਹੀ ਨਹੀਂ ਲਾਉਣ ਦਿੰਦਾ ਇਹ ਪਤੰਦਰ, ਝੋਟੇ ਜਿਹੇ ਨੇ, ਕੈਂਚੀ ਲੱਗਦੀ ਨਹੀਂ ਚਾਰ ਫਿਰ ਗੋਲ ਮਟੋਲ ਪਿਆ ਇਹ। ਆਹ ਰੇਡ ਚੈੱਕ ਕਰੋ ਫਿਰ। ਆ ਗਿਆ ਫਿਰ ਹੋ ਗਿਆ ਸਿੰਘ ਸਰਦਾਰ ਨਾਲ ਮੁਕਾਬਲਾ। ਦੇਖੋ ਫਿਰ ਖੜਦਾ ਕਿ ਭੱਜਦਾ। ਸਿੰਘ ਸਰਦਾਰ ਨੇ ਵੀ ਪੂਰੀ ਕਲੰਗੜੀ ਲਾਤੀ। ਦੇਖੋ ਫਿਰ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ। ਆ ਗਿਆ ਫਿਰ ਦੀਪ ਦਬੁਰਜੀ ਵਾਲਾ, ਇਹਨੂੰ ਐਕਸ਼ਨਾਂ ਵਾਲੀ ਮਸ਼ੀਨ ਕਹਿੰਦੇ ਆ। ਇੱਧਰ ਕਾਲੇ ਸੰਘਿਆਂ ਵਾਲਾ ਟੰਗਿਆ ਹੋਇਆ। ਦੇਖੋ ਫਿਰ ਕਿਹਦੇ ਨਾਲ ਮੁਕਾਬਲਾ ਹੁੰਦਾ। ਦੀਪ ਅੱਜ ਬੈਸਟ ਨਿਕਲਣ ਨੂੰ ਫਿਰਦਾ, ਕਾਲੇ ਸੰਘਿਆਂ ਨੂੰ ਟੱਚ ਲੈਣ ਨੂੰ ਫਿਰਦਾ ਸੀਗਾ। ਇੱਧਰ ਹੋ ਗਿਆ ਫਿਰ ਵੇਖੋ ਫਿਰ, ਦੇਖੋ ਫਿਰ ਇੱਧਰ ਥਾਪੀ ਵੱਜੂਗੀ ਲੱਗਦਾ ਮੈਨੂੰ ਦੀਪ ਤੇ, ਗੁੱਸਾ ਚੜ੍ਹ ਗਿਆ ਦੀਪ ਨੂੰ। ਇੱਧਰ ਵੇਖੋ ਥਾਪੀ ਤੇ ਥਾਪੀ ਵੱਜਦੀ, ਸਿਰਾ ਲਾਤਾ ਦੀਪ ਨੇ, ਮਾਹੌਲ ਬਣਾਤਾ ਦੀਪ ਨੇ। ਆ ਗਿਆ ਫਿਰ ਪ੍ਰਦਮਨ, ਹੋ ਗਿਆ ਸ਼ੀਲੂ ਨਾਲ ਟੱਕਰਾ। ਸ਼ੀਲੂ ਦੂਜਾ ਜੱਫਾ ਲਾਉਣ ਨੂੰ ਤਿਆਰ ਬਰ ਤਿਆਰ ਆ। ਇਹ ਡੇਢ ਲੱਖ ਦਾ ਜੇਤੂ ਬਣਨ ਨੂੰ ਫਿਰਦਾ, ਡੇਢ ਲੱਖ ਦਾ, ਡੇਢ ਲੱਖ ਬਹੁਤ ਜ਼ਿਆਦਾ ਹੁੰਦੇ ਆ। ਲੱਗ ਗਿਆ ਦੂਜਾ ਜੱਫਾ ਫਿਰ, ਸਿਰਾ ਕਰਤਾ ਦੂਜਾ ਜੱਫਾ ਲਾ ਕੇ ਸ਼ੀਲੂ ਨੇ। ਆ ਗਿਆ ਫਿਰ ਅੰਬਾ, ਅੰਬਾ ਵੀ ਘੱਟ ਹੀ ਰੁਕਦਾ ਏ। ਅੰਬਾ ਪੂਰਾ ਪਹਿਲਵਾਨਾਂ ਦੀ ਧਰਤੀ ਦਾ ਅੰਬਾ, ਅੰਬਾ ਸਿਰਾ ਕਰਦਾ, ਮੇਰੇ ਝੋਟੇ ਜਿੰਨੀ ਜਾਨ ਆ ਅੰਬੇ 'ਚ ਵੀ। ਹੋ ਗਿਆ ਫਿਰ ਟੱਕਰਾ, ਵੇਖੋ ਉੱਤੋਂ ਉੱਤੋਂ ਹੀ ਲੈ ਕੇ ਨੰਬਰ ਭੱਜ ਜਾਂਦਾ, ਸਿਰਾ ਕਰਤਾ ਅੰਬੇ ਨੇ ਵੀ। ਅੱਜ ਦੇ ਟਾਈਮ ਦਾ ਅੰਬੇ ਦਾ ਕੋਈ ਤੋੜ ਨਹੀਂ ਹੈਗਾ। ਆ ਗਿਆ ਫਿਰ ਦਬੁਰਜੀ ਵਾਲਾ, ਦਬੁਰਜੀ ਵਾਲੇ ਦਾ ਵੀ ਅੱਜ ਦੇ ਟਾਈਮ 'ਚ ਕੋਈ ਤੋੜ ਨਹੀਂ ਹੈਗਾ। ਦਬੁਰਜੀ ਵਾਲਾ ਵੀ ਸਿਰਾ ਕਰਾਉਂਦਾ ਸਿਰਾ। ਦੇਖੋ ਫਿਰ ਕਿਹਦੇ ਨਾਲ ਹੁੰਦਾ ਟਾਕਰਾ। ਅੱਜ ਸ਼ਨੀ ਕਾਲੇ ਸੰਘੇ ਵਾਲਾ ਵਾਰ-ਵਾਰ ਟਰਾਈ ਕਰ ਰਿਹਾ ਦੀਪ ਦਬੁਰਜੀ ਨੂੰ ਜੱਫਾ ਲਾਉਣ ਵਾਸਤੇ। ਦੇਖੋ ਫਿਰ ਫੇਰ ਪੈ ਗਿਆ ਕਾਲੇ ਸੰਘੇ ਵਾਲਾ, ਪਰ ਹਲਕਾ ਜਿਹਾ ਟੱਚ ਲੱਗਿਆ, ਡਬਲ ਟੱਚ ਦਾ ਇਸ਼ਾਰਾ ਲੱਗ ਗਿਆ। ਆ ਗਿਆ ਫਿਰ ਪ੍ਰਦਮਨ, ਪ੍ਰਦਮਨ ਵੀ ਅੱਜ ਵੀਰ ਵੀਰ ਕੇ ਕੌਡੀਆਂ ਪਾਉਂਦਾ ਏ। ਇਹ ਸਰੀਰ ਬਹੁਤ ਸੋਹਣਾ ਸਾਂਭਿਆ ਵਾ ਪ੍ਰਦਮਨ ਨੇ। ਦੇਖੋ ਫਿਰ ਪਰ ਬਾਹਰ ਨਿਕਲ ਗਿਆ ਪਤੰਦਰ। ਆ ਗਿਆ ਫਿਰ ਅੰਬਾਸੁਰ ਸਿੰਘ ਵਾਲਾ, ਪਰ ਇਹਨੂੰ ਬਾਹਰ ਕੱਢ ਕੇ ਦਿਖਾਓ ਤੁਸੀਂ, ਇਹ ਨਹੀਂ ਹੱਥ ਧਰਾਉਂਦਾ ਕਿਸੇ ਤੋਂ ਵੀ। ਇਹਨੂੰ ਤਾਂ ਟਾਵਾਂ ਹੀ ਜੱਫਾ ਲੱਗਦਾ, ਇਹਨੂੰ ਟਾਵਾਂ ਹੀ। ਇਹਦਾ ਬੰਦੇ ਦੇ ਧੌਲ ਮਾਰ ਕੇ ਸੱਟ ਦਿੰਦਾ, ਇਹਨੂੰ ਛੇਤੀ ਹੱਥ ਹੀ ਨਹੀਂ ਪੈਂਦਾ ਹੈਗਾ। ਸਿਰਾ ਕਰਤਾ ਅੰਬੇ ਲਈ ਇੱਕ ਲਾਈਕ ਤਾਂ ਬਣਦਾ ਏ। ਇੱਕ ਵਾਰੀ ਆਹ ਰੇਡ ਵੀ ਚੈੱਕ ਕਰ ਲਓ। ਦੇਖੋ ਫਿਰ ਕਿਹਦੇ ਨਾਲ ਹੁੰਦਾ ਮੁਕਾਬਲਾ। ਦੇਖੋ ਫਿਰ ਮੂਹਰੇ ਚਾਰ ਜਾਫੀ ਨੇ, ਚਾਰੇ ਟੌਪ ਦੇ ਜਾਫੀ ਨੇ। ਵੇਖੋ ਨੀਲੀ ਨਿੱਕਰ ਵਾਲੇ ਨਾਲ ਹੋ ਗਿਆ ਲਾਲ ਨਿੱਕਰ ਵਾਲੇ ਨਾਲ ਮੁਕਾਬਲਾ। ਦੇਖੋ ਫਿਰ, ਦੇਖੋ ਫਿਰ ਧੂ ਕੇ ਲੈ ਲਿਆਉਣ ਨੂੰ ਫਿਰਦਾ, ਉਹ ਲੈ ਗਿਆ ਰੇਡਰ। ਰੇਡਰ ਲਈ ਇੱਕ ਲਾਈਕ ਤਾਂ ਬਣਦਾ ਏ। ਆ ਗਿਆ ਫਿਰ ਦੁਬਰਜੀ ਵਾਲਾ, ਦੁਬਰਜੀ ਵਾਲਾ ਅੱਜ ਬੈਸਟ ਨਿਕਲਣ ਨੂੰ ਫਿਰਦਾ, ਬੈਸਟ।
ਦੇਖੋ ਫਿਰ ਮੂਹਰੇ ਚਾਰ ਜਾਫੀ ਨੇ, ਇੱਕ ਹੋ ਗਿਆ ਕਾਲੇ ਸੰਘਿਆਂ ਨਾਲ ਹਲਕਾ ਜਿਹਾ ਟੱਚ। ਦੇਖੋ ਫਿਰ ਸਿਰਾ ਕਰਤਾ ਦੀਪ ਨੇ ਵੀ। ਆ ਗਿਆ ਫਿਰ ਪ੍ਰਦਮਨ। ਪ੍ਰਦਮਨ ਅੱਜ ਵੀਰ ਵੀਰ ਕੇ ਕੌਡੀਆਂ ਪਾਉਂਦਾ ਅੱਜ। ਦੇਖੋ ਫਿਰ ਅੱਜ ਸ਼ੀਲੂ ਨੇ ਟੱਚ ਹੋਈ ਤਾਂ ਵਧੀਆ ਨਾ ਲੱਗ ਜੇ, ਸਿਰਾ ਨਾ ਲੱਗ ਜੇ। ਹੋ ਗਿਆ ਫਿਰ ਗਿਆਨੀ ਨੂੰ ਬਾਹਰ ਕੱਢਦਾ ਰੇਡਰ ਨੇ, ਸਿਰਾ ਕਰਤਾ। ਆ ਗਿਆ ਫਿਰ ਅੰਬਾ ਪਹਿਲਵਾਨ ਵੀ, ਨਵਾਬਾਂ ਵਾਲੀ ਤੌਰ ਆ ਅੰਬੇ ਦੀ ਵੀ। ਅੰਬੇ ਦੀ ਸਿਰਾ ਗੱਲਬਾਤ ਆ ਅੰਬੇ ਦੀ ਵੀ। ਇਹਦੀ ਲੋਕ ਖੇਡ ਨੂੰ ਪਿਆਰ ਕਰਦੇ ਆ ਅੰਬੇ ਦੀ ਨੂੰ। ਆ ਗਿਆ ਫਿਰ ਚੋਬਰ, ਸਿਰਾ ਲਾਉਂਦਾ ਇਹ ਵੀ। ਚੋਬਰ ਧੂ ਕੇ ਲੈ ਜਾਂਦਾ ਬੰਦੇ ਨੂੰ। ਇਹ ਵੀ ਨਵਾਂ ਨਵਾਂ ਉੱਠਿਆ ਚੋਬਰ। ਦੇਖੋ ਫਿਰ ਹੋ ਗਿਆ ਸਿੰਘ ਸਰਦਾਰ ਦਾ ਮੁਕਾਬਲਾ, ਪਰ ਆਹ ਕਲੰਗੜੀ ਚੋਂ ਨਿਕਲਣਾ ਮੁਸ਼ਕਲ ਆ। ਸਿੰਘ ਸਰਦਾਰ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ। ਆ ਗਿਆ ਫਿਰ ਦਬੁਰਜੀ ਵਾਲਾ। ਦਬੁਰਜੀ ਵਾਲੇ ਨੂੰ ਜੱਫਾ ਲਾ ਕੇ ਦਿਖਾਓ, ਫੇਰ ਗੱਲ ਬਣੇ। ਦਬੁਰਜੀ ਵਾਲਾ ਵੀ ਵੀਰ ਵੀਰ ਕੇ ਕੌਡੀਆਂ ਪਾਉਂਦਾ। ਇਹ ਅੰਮ੍ਰਿਤਸਰ ਦੀ ਧਰਤੀ ਦਾ, ਇਹਨੂੰ ਐਕਸ਼ਨਾਂ ਵਾਲੀ ਮਸ਼ੀਨ ਕਹਿੰਦੇ ਆ ਕਬੱਡੀ 'ਚ। ਇਹਨੇ ਘਰੇ ਮੋਟਰਸਾਈਕਲਾਂ, ਟਰੈਕਟਰਾਂ ਦੀ, ਸਾਧਨਾਂ ਦੀ ਏਜੰਸੀ ਖੋਲ੍ਹ ਛੱਡੀ ਐ ਇਹਨੇ। ਇਹਨੇ ਸਿਰਾ ਲਾਉਂਦਾ ਇਹ ਵੀ, ਸਿਰਾ ਗੱਲ ਬਣਾ ਬਣਾਤੀ। ਦੇਖੋ ਫਿਰ ਮੇਲਾ ਬਣਾਤਾ ਇਹਨੇ। ਵੇਖੋ ਫਿਰ ਐਕਸ਼ਨ ਤੇ ਐਕਸ਼ਨ ਹੁੰਦਾ। ਪਰ ਦੀਪ ਦਬੁਰਜੀ ਵਾਲਾ ਅੱਜ ਸਾਰੀਆਂ ਕੌਡੀਆਂ ਸਫਲ ਪਾ ਗਿਆ, ਗਰਾਊਂਡ ਨੂੰ ਮੱਥਾ ਟੇਕਤਾ, ਸਿਰਾ ਕਰਤਾ।